ਜਿਸ ਤਰੀਕੇ ਦਾ ਸਲੂਕ ਉਹਨਾਂ ਨੇ ਕਿਸਾਨਾਂ ਨਾਲ ਕੀਤਾ, ਇਹ ਤਾਂ ਦੇਖੋ ਝੱਲਣਾ ਪੈਣਾ ਹੈ ਭਾਜਪਾ ਨੂੰ। ਕੰਪੀਟੀਸ਼ਨ ਦਿਨ ਪਰ ਦਿਨ ਭਾਜਪਾ ਦਾ ਵੱਧਦਾ ਜਾ ਰਿਹਾ, ਚਾਹੇ ਉਹ ਕੋਈ ਵੀ ਸਟੇਟ ਹੋਵੇ।
60 ਪਿੰਡਾਂ ਨੇ ਐਲਾਨ ਕਰਤਾ ਗਾ ਵੀ ਜੇ ਕੋਈ ਲੀਡਰ ਪਿੰਡ ਦੇ ਵਿੱਚ ਆਉਂਦਾ, ਆਪਦਾ ਜ਼ਿੰਮੇਵਾਰ ਆਪ ਹੋਊਗਾ।
ਉਹਨਾਂ ਨੇ ਦੁਸ਼ਯੰਤ ਚੌਟਾਲਾ ਨੂੰ ਵੀ ਘੇਰ ਲਿਆ ਵੀ ਤੁਸੀਂ ਕਿਉਂ ਆਏ ਹੋ, ਕੈਂਪੇਨ ਕਰਨ ਵੀ ਕਿਉਂ ਆਏ ਹੋ। ਜਿਸ ਤਰੀਕੇ ਨਾਲ ਸਲੋਗਨ ਚੱਲ ਰਹੇ ਨੇ ਵੀ ਅਬ ਕੀ ਬਾਰ 400 ਪਾਰ, ਇਹ ਕੋਈ ਸੌਖੀ ਚੀਜ਼ ਨਹੀਂ। ਹੁਣ ਉਹਨਾਂ ਨੇ ਆਪਦਾ ਨਾਅਰਾ ਰੱਖਿਆ ਅਬ ਕੀ ਬਾਰ 400 ਪਾਰ, ਉਧਰੋਂ ਰਾਹੁਲ ਗਾਂਧੀ ਹਰੇ ਕਹਿੰਦੇ ਵੀ ਇਹਨਾਂ ਦੀ 200 ਆ ਜਾਣ, ਇਹ ਬਹੁਤ।
ਜਗਪ੍ਰੀਤ, ਲੋਕ ਸਭਾ ਦੀਆਂ ਚੋਣਾਂ ਨੇੜੇ ਆ ਰਹੀਆਂ ਨੇ, ਤਾਂ ਉਸ ਨੂੰ ਲੈ ਕੇ ਦੇਖਿਆ ਜਾਵੇ ਤਾਂ ਭਾਜਪਾ ਦਾ ਲਗਾਤਾਰ ਵਿਰੋਧ ਹੋ ਰਿਹਾ, ਪੰਜਾਬ ਦੇ ਵਿੱਚ ਵੀ, ਹਰਿਆਣਾ ਦੇ ਵਿੱਚ ਵੀ।
ਕਿਸਾਨ ਇਹ ਤਾਂ ਦੇਖੋ ਝੱਲਣਾ ਪੈਣਾ ਹੈ ਭਾਜਪਾ ਨੂੰ। ਜਿਸ ਤਰੀਕੇ ਦਾ ਸਲੂਕ ਉਹਨਾਂ ਨੇ ਕਿਸਾਨਾਂ ਨਾਲ ਕੀਤਾ, ਜਾਂ ਹਰਿਆਣੇ 'ਚ ਵੀ ਉਹਨਾਂ ਨੇ ਇਹ ਮਨੌਤੀਆਂ ਤਾਂ ਕਰਾਈਆਂ ਵੀ ਜਿਹੜਾ ਬੰਦਾ ਕਿਸਾਨ ਅੰਦੋਲਨ 'ਚ ਜੁੜੂਗਾ ਉਹਦੀ ਕੁਰਕੀ ਕਰਾ ਦਿਆਂਗੇ ਜ਼ਮੀਨ, ਉਹਦੇ ਪਾਸਪੋਰਟ ਜ਼ਬਤ ਹੋ ਜਾਣਗੇ। ਕਿਸੇ ਨੇ ਤਾਂ ਕੀਤੀ ਨਾ, ਚਾਹੇ ਉਹ ਭਾਜਪਾ ਦੇ ਵਰਕਰ ਸੀ ਚਾਹੇ ਕਿਵੇਂ ਸੀ। ਹੁਣ ਉਹ ਇਹ ਗੱਲ ਤਾਂ ਦੇਣੀ ਪੈਣੀ ਹੈ ਭਾਜਪਾ ਨੂੰ। ਕੰਪੀਟੀਸ਼ਨ ਦਿਨ ਪਰ ਦਿਨ ਭਾਜਪਾ ਦਾ ਵੱਧਦਾ ਜਾ ਰਿਹਾ, ਚਾਹੇ ਉਹ ਕੋਈ ਵੀ ਸਟੇਟ ਹੋਵੇ। ਪੰਜਾਬ ਤੇ ਹਰਿਆਣਾ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਇਹ ਚੀਜ਼ ਹੋਣੀ ਹੋਣੀ ਹੈ। ਆਪਣੇ ਪੰਜਾਬ ਤੇ ਹਰਿਆਣਾ 'ਚ ਲੋਕ ਭਾਜਪਾ ਨੂੰ ਪਹਿਲਾਂ ਜਿਤਾ ਕੇ ਦੇਖ ਚੁੱਕੇ ਨੇ।
ਪਰ ਬਹੁਤ ਪਿੰਡਾਂ ਦੇ ਵਿੱਚ ਤਾਂ ਇੱਥੋਂ ਤੱਕ ਗੱਲ ਪਹੁੰਚ ਚੁੱਕੀ ਹੈ ਕਿ ਪਿੰਡਾਂ ਨੇ ਕਹਿਤਾ ਵੀ ਭਾਈ ਕੋਈ ਵੀ ਲੀਡਰ ਸਾਡੇ ਪਿੰਡ 'ਚ ਵੜੇ ਨਾ। ਜਿਵੇਂ ਹਰਿਆਣੇ ਤੋਂ ਖਬਰ ਆ ਰਹੀ, ਕਹਿੰਦੇ 60 ਪਿੰਡਾਂ ਨੇ ਐਲਾਨ ਕਰਤਾ ਗਾ ਵੀ ਜੇ ਕੋਈ ਲੀਡਰ ਪਿੰਡ ਦੇ ਵਿੱਚ ਆਉਂਦਾ, ਆਪਦਾ ਜ਼ਿੰਮੇਵਾਰ ਆਪ ਹੋਊਗਾ।
ਉਹੀ ਹੈ ਨਾ, ਉਹਨਾਂ ਨੇ ਦੁਸ਼ਯੰਤ ਚੌਟਾਲਾ ਨੂੰ ਵੀ ਘੇਰ ਲਿਆ ਵੀ ਤੁਸੀਂ ਕਿਉਂ ਆਏ ਹੋ, ਕੈਂਪੇਨ ਕਰਨ ਵੀ ਕਿਉਂ ਆਏ ਹੋ। ਨਾਲ ਹੀ ਨਾਲ ਤੁਸੀਂ ਜੇਜੇਪੀ ਦੇ ਜਿੰਨੇ ਕੀ ਕਹਿੰਦੇ ਨੇ ਵਿਧਾਇਕ ਨੇ, ਉਹਨਾਂ ਦੇ ਬਕਾਇਦਾ ਬਿਆਨ ਆਏ ਨੇ ਵੀ ਅਸੀਂ ਤਾਂ ਜੀ ਐਂਟਰ ਹੀ ਨਹੀਂ ਕਰ ਸਕਦੇ, ਲੱਠ ਗਿੱਲ ਕੁੱਟेंगे। ਉਹ ਹਰਿਆਣੇ 'ਚ ਕਹਿੰਦੇ ਨੇ ਨਾ ਵੀ ਲੱਠ ਗਿੱਲ ਮਾਰੇਂਗੇ ਭਾਈ। ਉਹ ਤਾਂ ਐਤਕੀ ਲੋਕ ਅੱਕੇ ਹੋਏ ਨੇ। ਉਧਰੋਂ ਕਾਂਗਰਸ ਪੂਰੀ ਮਤਲਬ ਸਟਰੋਂਗ ਹੈ ਹਰ ਪਾਸਿਓਂ। ਐਤਕੀ 8 ਸੀਟਾਂ ਤੇ ਮੈਨੂੰ ਲੱਗਦਾ 5 ਜਾਂ 6 ਤੇ ਤਾਂ ਕਾਂਗਰਸ ਆਲਰੇਡੀ ਹਰਿਆਣੇ 'ਚ ਤਾਂ ਇਹ ਸੁਣਨ ਨੂੰ ਆ ਰਿਹਾ ਵੀ ਜਿੱਤੀ ਹੋਈ ਹੈ।
ਕਾਂਗਰਸ ਐਤਕੀ ਆਪਦਾ ਜਿਹੜਾ ਕਹਿ ਦਈਏ ਕੱਦ ਵੱਡਾ ਕਰਦੀ ਜਾ ਰਹੀ ਆ, ਜਿਵੇਂ ਅਲਾਈਅੰਸ ਹੋਇਆ, ਇੰਡੀਆ ਅਲਾਈਅੰਸ ਨੂੰ ਲੈ ਕੇ ਦੂਜੀਆਂ ਪਾਰਟੀਆਂ ਵੀ ਨਾਲ ਮਿਲੀਆਂ ਹੋਈਆਂ, ਕਿਉਂਕਿ ਹੁਣ ਆਮ ਆਦਮੀ ਪਾਰਟੀ ਵੀ ਨਾਲ ਸਮਰਥਨ ਦੇ ਵਿੱਚ ਆ, ਆਮ ਆਦਮੀ ਪਾਰਟੀ ਨੂੰ ਲੋਕ ਪਸੰਦ ਕਰ ਰਹੇ ਨੇ।
ਬਹੁਤ ਫਰਕ ਪੈਂਦਾ, ਬਹੁਤ ਫਰਕ ਪੈਂਦਾ ਰਾਜਦੀਪ, ਜਿਸ ਤਰੀਕੇ ਨਾਲ ਪਿੱਛੇ ਪਿੱਛੇ ਹੁਣੇ ਘਟਨਾਵਾਂ ਹੋਈਆਂ, ਅਰਵਿੰਦ ਕੇਜਰੀਵਾਲ ਨੂੰ ਜੇਲ੍ਹ ਭੇਜ ਦਿੱਤਾ ਗਿਆ ਹੈ, ਇੱਕ ਦੋ ਹੋਰ ਮਨੀਸ਼ ਸਿਸੋਡੀਆ ਨੂੰ ਜੇਲ੍ਹ ਭੇਜ ਦਿੱਤਾ ਗਿਆ ਹੈ। ਇਸ ਕਰਕੇ ਆਮ ਆਦਮੀ ਪਾਰਟੀ ਦਾ ਕੱਦ ਵੀ ਵੱਧ ਰਿਹਾ ਦਿਨ ਪਰ ਦਿਨ।
ਮੈਨੂੰ ਇਹ ਵੀ ਲੱਗਦਾ ਜਗਪ੍ਰੀਤ ਵੀ ਲੋਕ ਨਾ ਚੇਂਜ ਭਾਲਦੇ ਆ, ਕਿਉਂਕਿ ਲਗਾਤਾਰ 10 ਸਾਲਾਂ ਤੋਂ ਭਾਜਪਾ ਦੀ ਸਰਕਾਰ ਕੇਂਦਰ ਦੇ ਵਿੱਚ ਚੱਲਦੀ ਆ ਰਹੀ ਆ। ਦੇਖੋ ਪਹਿਲਾਂ ਜਦੋਂ ਕਾਂਗਰਸ ਸੀਗੀ, 10 ਸਾਲ ਕਾਂਗਰਸ ਰਹੀ ਹੈ ਨਾ, ਤਾਂ ਲੋਕਾਂ ਨੇ ਚੇਂਜ ਲਿਆਂਦਾ, ਭਾਰਤੀ ਜਨਤਾ ਪਾਰਟੀ ਨੂੰ ਮੌਕਾ ਦਿੱਤਾ। ਐਤਕੀ ਫਿਰ ਲੋਕ ਚੇਂਜ ਭਾਲਦੇ ਨੇ, ਹੋ ਸਕਦਾ ਕਿ ਕਾਂਗਰਸ ਦੁਬਾਰੇ ਮੁੜ ਵਾਪਸੀ ਕਰ ਸਕਦੀ ਆ।
ਨਹੀਂ, ਪੂਰੇ ਚਾਂਸ ਨੇ, ਲੜਾਈ ਐਤਕੀ ਜੇ ਆਪਾਂ ਕਹਿ ਦਈਏ ਵੀ ਜਿਸ ਤਰੀਕੇ ਨਾਲ ਸਲੋਗਨ ਚੱਲ ਰਹੇ ਨੇ ਵੀ ਅਬ ਕੀ ਬਾਰ 400 ਪਾਰ, ਇਹ ਕੋਈ ਸੌਖੀ ਚੀਜ਼ ਨਹੀਂ ਹੈ 400 ਲੈਣੀ। ਬੜੇ ਬੜੇ ਵਿਦਵਾਨ ਨੇ ਇਹਨਾਂ ਨੇ ਇਹ ਗੱਲ ਕਹਿਤੀ ਹੈ ਵੀ ਤੁਸੀਂ 200 ਹੀ ਲੈ ਆਓ ਜਾਂ 250 ਲਿਓ। ਮੈਂ ਨਹੀਂ ਕਹਿੰਦਾ, ਹਰ ਇੱਕ ਪਾਰਟੀ ਦੀ ਆਪਦੀ ਇੱਕ ਉਹ ਹੈ, ਤੁਸੀਂ ਮੈਂ ਕਹਿੰਦਾ ਹਰ ਇੱਕ ਪਾਰਟੀ ਦੀ ਆਪਦੀ ਇੱਕ ਜਿੱਤਣ ਦੀ ਸਮਰੱਥਾ ਹੁੰਦੀ ਹੈ ਵੀ ਹਾਂ ਤੁਸੀਂ ਇੰਨੀਆਂ ਆਪਦੇ ਵੱਲੋਂ ਤਾਂ ਹਰ ਇੱਕ ਬੰਦਾ ਟਰਾਈ ਕਰਦਾ ਹੈ। ਹੁਣ ਉਹਨਾਂ ਨੇ ਆਪਦਾ ਨਾਅਰਾ ਰੱਖਿਆ ਅਬ ਕੀ ਬਾਰ 400 ਪਾਰ, ਉਧਰੋਂ ਰਾਹੁਲ ਗਾਂਧੀ ਹਰੇ ਕਹਿੰਦੇ ਵੀ ਇਹਨਾਂ ਦੀ 200 ਆ ਜਾਣ ਇਹ ਬਹੁਤ ਹੈ, ਜਿਸ ਤਰੀਕੇ ਦਾ ਮਾਹੌਲ ਹੈ ਦੇਸ਼ 'ਚ।
ਪਰ ਭਾਜਪਾ ਨੇ ਜੋ ਹੁਣ ਤੱਕ ਨੀਤੀਆਂ ਅਪਣਾਈਆਂ, ਜਿਵੇਂ ਰਾਹੁਲ ਗਾਂਧੀ ਤੇ ਦੇਖੋ ਉਦੋਂ ਕੇਸ ਪਾਇਆ ਹਨਾ, ਕੋਈ ਐਡੀ ਕੇਸ ਵਾਲੀ ਗੱਲ ਹੈ ਨਹੀਂ ਸੀ ਜਿਹੜਾ ਉਹ ਕੇਸ ਪਿਆ, ਜਿਹਨੂੰ ਕੋਰਟ ਨੇ ਵੀ ਬਾਅਦ ਦੇ ਵਿੱਚ ਸਜ਼ਾ ਨੂੰ ਵੀ ਉਹਨਾਂ ਦੀ ਨੂੰ ਰੋਕ ਦਿੱਤਾ, ਮੈਂਬਰਸ਼ਿਪ ਰੱਦ ਕਰਾਉਣ ਤੱਕ ਭਾਜਪਾ ਚਲੀ ਜਾਂਦੀ ਹੈ, ਮੈਂਬਰਸ਼ਿਪ ਵੀ ਚਲੋ ਰੱਦ ਨਹੀਂ ਹੁੰਦੀ ਉਹਨਾਂ ਦੀ। ਤਾਂ ਉਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਮੈਟਰ ਕਰ ਰਹੀਆਂ ਹੈਗੀਆਂ। ਅੱਜ ਲੋਕ ਵੀ ਉਹਨਾਂ ਨੂੰ ਦੇਖ ਰਹੇ ਆ ਵੀ ਭਾਜਪਾ ਜ਼ਰੂਰ ਕਾਂਗਰਸ ਤੋਂ ਤਾਂ ਡਰੀ ਹੋਈ ਆ ਵੀ ਯਾਰ ਸਾਡੇ ਬਰੋਬਰ ਦੀ ਇੱਕੋ ਪਾਰਟੀ ਇਹ ਨੈਸ਼ਨਲ ਪਾਰਟੀ ਹੈ, ਸਾਨੂੰ ਟੱਕਰ ਦਿੰਦੀ ਹੈ।
ਕਾਂਗਰਸ ਤੋਂ ਵੀ ਡਰੀ ਹੋਈ ਹੈ, ਅਲਾਇੰਸ ਤੋਂ ਤੁਸੀਂ ਕਹਿ ਸਕਦੇ ਹੋ ਪੂਰੇ ਤੋਂ ਉਹਨਾਂ ਨੂੰ ਬਹੁਤ ਫਰਕ ਪੈਂਦਾ ਹੈ, ਕਿਉਂਕਿ ਅਰਵਿੰਦ ਕੇਜਰੀਵਾਲ ਬੜੇ ਵੱਡੇ ਲੀਡਰ ਨੇ ਅੱਜ ਦੀ ਡੇਟ 'ਚ।
ਹੂੰ
ਜੇ ਆਪਾਂ ਹਿੰਦੁਸਤਾਨ 'ਚ ਕੋਈ ਸਿਆਣਾ ਸੂਝਵਾਨ ਲੀਡਰ ਮੰਨੀਏ ਤਾਂ ਉਹ ਕੀ ਕਹਿੰਦੇ ਨੇ ਅਰਵਿੰਦ ਕੇਜਰੀਵਾਲ ਦਾ ਨਾਮ ਹਰ ਕਿਤੇ ਆਉਂਦਾ।
ਹੂੰ ਹੂੰ ਹੂੰ
ਜਿਸ ਤਰੀਕੇ ਨਾਲ ਉਹਨਾਂ ਨੇ ਦਿੱਲੀ ਨੂੰ ਹੈਂਡਲ ਕੀਤਾ ਜਾਂ ਦਿੱਲੀ ਚਲਾ ਰਹੇ ਨੇ ਉਹ, ਇਹ ਤਾਂ ਚਲੋ ਸਕੈਮ 'ਚ ਉਹਨਾਂ ਦਾ ਨਾਮ ਪਾਇਆ ਜਾਂ ਆਇਆ
ਪਰ ਉਹ 'ਚ ਨਾਮ ਆਇਆਗਾ, ਹਾਲੇ ਤੱਕ ਸਾਬਿਤ ਨਹੀਂ ਨਾ ਹੋਇਆ। ਦੇਖੋ ਸੰਜੇ ਸਿੰਘ 6 ਮਹੀਨਿਆਂ ਬਾਅਦ ਜੇਲ੍ਹ ਤੋਂ ਬਾਹਰ ਆ ਗਏ, ਕੋਰਟ ਨੇ ਈਡੀ ਨੂੰ ਝਾੜ ਪਾਈ ਕਿ ਭਾਈ ਤੁਸੀਂ ਸਬੂਤ ਨਹੀਂ ਪੇਸ਼ ਕਰ ਪਾਏ।
ਨਹੀਂ, ਉਹਦਾ ਆਪ ਕਹਿ ਰਹੇ ਆ ਵੀ ਨਹੀਂ। ਬਿਲਕੁਲ ਇਹ ਤਾਂ ਗੱਲ ਹੈ ਨਾ, ਜੇ ਉਹਨਾਂ ਖਿਲਾਫ ਕੋਈ ਸਬੂਤ ਇਕੱਠੇ ਕਰੂਗੀ ਈਡੀ ਤਾਂ ਉਹਨਾਂ ਨੂੰ ਸਜ਼ਾ ਵੀ ਹੋਊਗੀ, ਜੇ ਨਹੀਂ ਹੋਣਗੇ ਤਾਂ ਉਹ ਬਾਇੱਜ਼ਤ ਬਰੀ ਵੀ ਹੋ ਜਾਣਗੇ।
ਹੂੰ ਹੂੰ
ਪਰ ਇਹ ਇਲੈਕਸ਼ਨਾਂ ਵੇਲੇ ਹੀ ਕਿਉਂ ਹੋਇਆ? ਮੇਨ ਮੁੱਦਾ ਇਹ ਹੈ ਵੀ ਇਹ ਇਲੈਕਸ਼ਨਾਂ ਵੇਲੇ ਹੀ ਕਿਉਂ ਹੋਇਆ? ਕੁਛ ਮਹੀਨੇ ਟਾਲ ਨਹੀਂ ਸਕਦੇ ਸੀ? ਐਡੀ ਵੱਡੀ ਤੁਸੀਂ ਸੀਐਮ ਹੈ, ਉਹ ਇੱਕ ਸਟੇਟ ਦਾ ਸੀਐਮ ਹੈ, ਉਹ ਭੱਜਣ ਤੋਂ ਨਾ ਲੱਗਿਆ ਕਿਤੇ, ਉਹਨਾਂ ਨੂੰ 2 ਮਹੀਨੇ ਕਾਰਵਾਈ ਲੇਟ ਵੀ ਹੋ ਸਕਦੀ ਸੀ।
ਹੂੰ ਹੂੰ
ਐਵੇਂ ਹੀ ਚੀਜ਼ਾਂ ਬੜੀਆਂ ਡਿਫੀਕਲਟ ਹੁੰਦੀਆਂ ਜਾ ਰਹੀਆਂ ਭਾਜਪਾ ਲਈ ਵੀ ਕਿ ਕਿਸ ਤਰ੍ਹਾਂ ਇਹ ਚੁਣਾਵ ਲੜਨਗੇ, ਕਿਸ ਤਰੀਕੇ ਨਾਲ ਉਹ ਜਿਹੜਾ ਆਪਦਾ ਨਾਅਰਾ ਅਬ ਕੀ ਬਾਰ 400 ਪਾਰ ਦਾ ਉਹ ਪੂਰਾ ਕਰਨਗੇ।
ਪੰਜਾਬ ਤੇ ਹਰਿਆਣਾ 'ਚ ਤਾਂ ਮੈਨੂੰ ਲੱਗਦਾ ਵੀ ਇਹਨਾਂ ਦੇ ਉਮੀਦਵਾਰ ਨਹੀਂ ਚੋਣ ਪ੍ਰਚਾਰ ਕਰ ਪਾਉਣਗੇ, ਕਿਉਂਕਿ ਪਿਛਲੀਆਂ ਜਦੋਂ ਕਿਸਾਨ ਅੰਦੋਲਨ ਸੀਗਾ ਆਪਾਂ ਦੇਖਿਆ ਮਲੋਟ ਦੀ ਘਟਨਾ ਤੁਹਾਨੂੰ ਯਾਦ ਹੋਊਗੀ, ਜਦੋਂ ਐਮਐਲਏ ਅਨੁਰੰਗ ਜਿਹੜੇ ਮਲੋਟ ਆਏ ਸੀ ਤਾਂ ਕਿਸਾਨਾਂ ਨੇ ਕਿਸ ਤਰੀਕੇ ਦੇ ਨਾਲ ਵਿਰੋਧ ਹੋਇਆ ਸੀ। ਹਾਲਾਂਕਿ ਉਹਦੇ ਵਿੱਚ ਕਾਫੀ ਜ਼ਿਆਦਾ ਉਹਨਾਂ ਦੇ ਹੱਥੋਂ ਪਾਈ ਹੋਈ, ਕੱਪੜੇ ਤੱਕ ਉਹਨਾਂ ਦੇ ਪਾਟ ਗਏ, ਤਾਂ ਇਹੋ ਜਿਹਾ ਕੁਝ ਫੇਸ ਹੁੰਦਾ। ਹਾਲਾਂਕਿ ਇਸ ਚੀਜ਼ ਨੂੰ ਲੈ ਕੇ ਪਹਿਲਾਂ ਹੀ ਐਤਕੀ ਜਿਹੜਾ ਇਲੈਕਸ਼ਨ ਕਮਿਸ਼ਨ ਆ ਸਤਰਕ ਆ, ਜਿਹੜੇ ਭਾਜਪਾ ਦੇ ਉਮੀਦਵਾਰ ਆ ਉਹਨਾਂ ਨੂੰ ਸਿਕਿਉਰਿਟੀ ਦੇ ਵਿੱਚ ਉਹਨਾਂ ਦੀ ਵਾਧਾ ਕਰ ਦਿੱਤਾ ਗਿਆ। ਪਰ ਜਿਹੜਾ ਗੁੱਸਾ ਹੈਗਾ ਨਾ ਲੋਕਾਂ ਦੇ ਅੰਦਰ, ਕਿਉਂਕਿ 1.5 ਸਾਲ ਤੁਸੀਂ ਬਾਰਡਰਾਂ ਤੇ ਬਹਾ ਕੇ ਵਾਅਦਾ ਕਰਕੇ ਵਾਪਸ ਮੋੜਿਆ ਸੀ, ਇੱਕ ਭਰੋਸਾ ਦਵਾ ਕੇ, ਤੁਸੀਂ ਉਹ ਫੇਰ ਵਾਅਦਾ ਪੂਰਾ ਨਹੀਂ ਕੀਤਾ, ਦੁਬਾਰੇ ਫੇਰ ਕਿਸਾਨਾਂ ਨੂੰ ਅਖੀਰ ਬਾਰਡਰਾਂ ਤੇ ਬੈਠਣਾ ਪਿਆ, ਫਿਰ ਸ਼ੁਭਕਰਨ ਦੀ ਮੌਤ ਹੋ ਜਾਣਾ, ਇੱਕ ਤਿੰਨ ਭੈਣਾਂ ਦਾ ਭਰਾ ਤੁਰ ਜਾਣਾ, ਕਿੰਨੇ ਨੌਜਵਾਨ ਸਾਡੇ ਫੱਟੜ ਹੋ ਗਏ। ਮੈਨੂੰ ਲੱਗਦਾ ਗੁੱਸਾ ਜ਼ਰੂਰ ਕਿਤੇ ਨਾ ਕਿਤੇ ਭਾਜਪਾ ਦੇ ਲਈ ਨੁਕਸਾਨਦਾਇਕ ਹੋਏਗਾ।
ਹੋਏਗਾ। ਇਹ ਤਾਂ ਦੇਖੋ ਵੋਟਾਂ ਦੱਸਣਗੀਆਂ, ਦੇਖੋ ਚੋਣ ਆ ਰਹੇ, ਉਹ ਦੱਸ ਦੇਣਗੇ ਕਿਹਦੇ ਲਈ ਫਾਇਦੇਮੰਦ ਹੋਇਆ ਤੇ ਕਿਹਦੇ ਲਈ ਨੁਕਸਾਨ ਕਰੂਗਾ ਇਹ ਜਿਹੜਾ ਫੈਸਲਾ ਉਹਨਾਂ ਨੇ ਕੀਤਾ ਹੈ।
ਹੂੰ
ਹੋਰ ਬੜੇ ਮੁੱਦੇ ਨੇ ਦੇਸ਼ 'ਚ ਰਾਜਦੀਪ, ਲੋਕ ਕਹਿੰਦੇ ਨੇ ਪ੍ਰਧਾਨ ਮੰਤਰੀ ਨੇ ਪ੍ਰੈਸ ਕਾਨਫਰੰਸ ਨਹੀਂ ਕੀਤੀ 10 ਸਾਲ 'ਚ ਕਦੇ ਵੀ। ਬੜੇ ਸਾਰੇ ਲੋਕ ਦੇਖ ਰਹੇ ਨੇ।
ਲੋਕ ਤਾਂ ਇਹ ਵੀ ਕਹਿੰਦੇ ਪ੍ਰਧਾਨ ਮੰਤਰੀ ਨੇ ਪੂਰਾ ਦੇਸ਼ ਠੇਕੇ ਤੇ ਦੇਤਾ।
ਦੇਖੋ, ਇਹ ਤਾਂ ਲੋਕਾਂ ਨੂੰ ਪਤਾ ਹੈ ਹਨਾ ਵੀ ਕਿਸ ਤਰੀਕੇ ਨਾਲ ਲੋਕ ਬਿਹੇਵ ਕਰਦੇ ਨੇ। ਪਰ ਹਾਂ, ਇਹ ਚੀਜ਼ ਜ਼ਰੂਰ ਹੈ ਵੀ ਐਤਕੀ ਕੰਪੀਟੀਸ਼ਨ ਟੱਕਰ ਦੀ ਹੈ, ਚਾਹੇ ਉਹ ਐਨਡੀਏ ਦਾ ਪੂਰਾ ਅਲਾਇੰਸ ਹੋਵੇ ਜਾਂ ਇੰਡੀਆ ਅਲਾਇੰਸ ਹੋਵੇ, ਐਤਕੀ ਟੱਕਰ ਜ਼ਰੂਰ ਹੈ ਵੀ ਇਹ ਆਪਾਂ ਇਹ ਨਹੀਂ ਕਹਿ ਸਕਦੇ ਵੀ ਤੁਸੀਂ ਈਜ਼ੀਲੀ ਬੀਜੇਪੀ ਨੂੰ ਜਿੱਤਦੇ ਹੋਏ ਦੇਖੋ।
ਜੀ।